ਪ੍ਰਧਾਨ ਮੰਤਰੀ ਸਾਹਿਬ, ਜੇ ਤੁਸੀਂ ਆਪਣੀ DEGREE ਨਹੀਂ ਦਿਖਾ ਸਕਦੇ ਵੀ ਤੁਸੀਂ ਇੰਨੇ ਪੜ੍ਹੇ ਹੋਏ ਹੋ, DEGREE ਨਹੀਂ ਦਿਖਾਈ ਹਜੇ ਤੱਕ। ਚੱਲ ਜੇ DEGREE ਨਹੀਂ ਦਿਖਾ ਸਕਦੇ, ਚਾਹ ਵਾਲੀ ਕੇਤਲੀ ਤਾਂ ਦਿਖਾ ਦਿਓ, ਜਿਹਦੇ ਵਿੱਚ ਚਾਹ ਵੇਚਦੇ ਰਹੇ ਹੋ, ਉਹ ਵੀ ਨਹੀਂ ਹੈਗੀ ਕਿਤੇ। ਹੱਦ ਹੈ ਝੂਠ ਦੀ। ਮਤਲਬ ਜੁਮਲੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਅੱਛਾ, ਅਰਵਿੰਦ ਕੇਜਰੀਵਾਲ ਜੀ ਨੇ ਦੋ ਹਜ਼ਾਰ ਬਾਈ ਜਦੋਂ ਪ੍ਰਚਾਰ ਕੀਤਾ ਤੇ ਅਸੀਂ ਨਾਲ ਹੀ ਸੀ ਸਾਰੇ, ਅਸੀਂ ਗਰੰਟੀਆਂ ਲਫ਼ਜ਼ ਯੂਜ਼ ਕੀਤਾ ਤੇ ਇਹ ਇਹ ਕੀ ਕਰਦੇ ਸੀ? ਘੋਸ਼ਣਾ ਪੱਤਰ, ਮੈਨੀਫੈਸਟੋ, ਸੰਕਲਪ ਪੱਤਰ। ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗ ਗਏ, ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਗਰੰਟੀਆਂ ਪੂਰੀਆਂ ਹੋਣ ਲੱਗ ਗਈਆਂ, ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਹਾ ਕਰਾਂਗੇ ਹੁਣ। ਕਹਿੰਦੇ ਆ ਨਾ ਹੁਣ ਗਰੰਟੀਆਂ। ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ, ਉਦੋਂ ਉਹਨਾਂ ਨੂੰ ਯਾਦ ਆਈਆਂ ਫਿਰ ਕੇਜਰੀਵਾਲ ਦੀਆਂ ਗਰੰਟੀਆਂ। ਚਲੋ ਦੇ ਲਓ ਗਰੰਟੀਆਂ, ਪਰ ਪੂਰੀਆਂ ਤਾਂ ਕਰ ਦਿਓ। ਚਲ ਸਾਡੇ ਡਰ ਨਾਲ ਹੀ ਸਹੀ, ਲੋਕਾਂ ਦਾ ਕੰਮ ਹੀ ਬਣ ਜੇ ਕਿਵੇਂ ਨਾ ਕਿਵੇਂ। ਕਿਹਾ ਸੀ ਦੋ ਕਰੋੜ ਨੌਕਰੀ ਹਰ ਸਾਲ ਦੇਵਾਂਗੇ, ਦੇਤੀ। ਕਿਹਾ ਸੀ ਪੰਦਰਾਂ ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ, ਆ ਗਿਆ। ਕਿਹਾ ਸੀ ਕਾਲਾ ਧਨ ਲੈ ਕੇ ਆਵਾਂਗੇ, ਲਿਆਂਦਾ। ਸਗੋਂ ਉਲਟਾ ਕੀਤਾ, ਦੇਸ਼ ਚੋਂ ਕਾਲਾ ਧਨ ਜਾ ਰਿਹਾ ਹੈ। ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ, ਉੱਤਰ 'ਚ ਜਾ ਕੇ ਕਹਿੰਦੇ ਆ, ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ, ਪੂਰਬ 'ਚ ਜਾ ਕੇ ਕਹਿੰਦੇ ਆ, ਭ੍ਰਿਸ਼ਟਾਚਾਰੀਆਂ ਕੋ ਛੋੜੂੰਗਾ ਨਹੀਂ। ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਦੇਸ਼ ਮੇਂ ਜੋ ਵੀ ਭ੍ਰਿਸ਼ਟਾਚਾਰੀ ਹੈ ਉਸਕੋ ਛੋੜੂੰਗਾ ਨਹੀਂ, ਉਸਕੋ ਬੀਜੇਪੀ ਮੇਂ ਸ਼ਾਮਿਲ ਕਰ ਲੂੰਗਾ ਬਸ। ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ, ਉਹ ਚ ਧੋ ਲੈਂਦੇ ਨੇ, ਉਹ ਤੋਂ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬਸ। ਸੋ ਵੀਰੋ, ਸਭ ਤੋਂ ਵੱਡੇ ਘੁਟਾਲੇਬਾਜ਼, ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ, ਤਾਂ ਫਿਰ ਦੁੱਖ ਹੁੰਦਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ।